ਪਿਆਰੇ ਹੋਣਹਾਰ ਨੌਜਵਾਨ ਯੂਥ ਕਾਂਗਰਸ ਦੇ ਪ੍ਰਧਾਨ ਸਨ ਕਮਲ ਸਿੱਕਾ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ, ਜਿਹੜੇ ਇਸ ਪਿਛਲੇ ਦਿਨੀ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਤੇ ਮੈਂ ਧੰਨਵਾਦ ਕਰਦਾ ਸਾਰੀ ਉਹਨਾਂ ਦੀ ਟੀਮ ਦਾ। ਬਾਹਰ ਬੋਰਡਾਂ ਤੇ ਵੀ ਲਿਖਿਆ ਹੋਇਆ ਕਮਲ ਸਿੱਕਾ ਦੀ ਟੀਮ। ਬੜੀ ਮਾਣ ਦੀ ਗੱਲ ਹੈ ਔਰ ਬੜਾ ਹੋਣਹਾਰ ਕਮਲ ਸਿੱਕਾ ਨੌਜਵਾਨ ਵੀਰ ਸੀ ਤੇ ਨੌਜਵਾਨਾਂ ਦੇ ਵਿੱਚ ਬੜਾ ਪਿਆਰ ਬਣਾ ਕੇ ਗਿਆ। ਅਚਾਨਕ ਉਹਦੀ ਡੈਥ ਹੋ ਗਈ ਔਰ ਮੈਂ ਪ੍ਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦਾ ਕਿ ਕਮਲ ਸਿੱਕਾ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਉਹਨਾਂ ਦੇ ਪਰਿਵਾਰ ਦੇ ਉੱਪਰ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਔਰ ਜਿੰਨੀ ਤਮਾਮ ਟੀਮ ਹੈ ਕਮਲ ਸਿੱਕਾ ਦੇ ਦੋਸਤ ਮਿੱਤਰ, ਉਹਦੇ ਭਰਾ, ਪ੍ਰਮਾਤਮਾ ਉਹਨਾਂ ਨੂੰ ਵੀ ਸਾਰਿਆਂ ਨੂੰ ਆਸ਼ੀਰਵਾਦ ਦੇਣ, ਉਹ ਤਕੜੇ ਰਹਿਣ ਸਾਰੇ, ਤਾਂ ਕਿ ਇਸੇ ਹੀ ਤਰ੍ਹਾਂ ਆਪਣੇ ਪਿਆਰੇ ਰੰਗਲੇ ਵੀਰ ਸਿੱਕਾ ਵੀਰ ਜੀ, ਕਮਲ ਸਿੱਕਾ ਜੀ ਨੂੰ ਯਾਦ ਕਰਦੇ ਰਹਿਣ ਉਹਨਾਂ ਨੂੰ ਹਮੇਸ਼ਾ। ਔਰ ਜਿਹੜੀ ਸੋਚ ਦੇ ਨਾਲ ਇਹਨਾਂ ਵੀਰਾਂ ਨੇ ਕਮਲ ਸਿੱਕੇ ਦੀ ਯਾਦ ਦੇ ਵਿੱਚ ਅੱਜ ਬਲੱਡ ਡੋਨੇਟ ਦਾ ਕੈਂਪ ਲਾਇਆ, ਇਹ ਬੜੀ ਵੱਡੀ ਇੱਕ ਗੱਲ ਹੈ, ਇੱਕ ਬੜਾ ਸ਼ਲਾਘਾਯੋਗ ਕੰਮ ਹੈ ਕਿ ਕਿਸੇ ਜ਼ਰੂਰਤਮੰਦ ਇਨਸਾਨ ਦੀ ਜਾਨ ਬਚਾਉਣ ਦੇ ਲਈ ਜਿੰਨੇ ਵੀ ਮੇਰੇ ਵੀਰ ਜਿਨ੍ਹਾਂ ਨੇ ਕੈਂਪ ਲਾਇਆ, ਇਹਦੇ ਵਿੱਚ ਬਲੱਡ ਡੋਨੇਟ ਕੀਤਾ ਜਾਂ ਇਸ ਕੈਂਪ ਨੂੰ ਕਾਮਯਾਬ ਕਰਨ ਦੇ ਲਈ ਸ਼ਮੂਲੀਅਤ ਕੀਤੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਭ ਨੂੰ ਬੇਨਤੀ ਕਰਦਾ ਕਿ ਇਸੇ ਹੀ ਤਰ੍ਹਾਂ ਸਾਨੂੰ ਸਾਰਿਆਂ ਨੂੰ ਆਪਸ 'ਚ ਹੀ ਭਾਈਚਾਰਾ ਪਿਆਰ ਬਣਾ ਕੇ ਰੱਖਣਾ ਚਾਹੀਦਾ, ਆਪਣੇ ਦੋਸਤ ਮਿੱਤਰਾਂ ਨੂੰ ਯਾਦ ਕਰਨਾ ਚਾਹੀਦਾ। ਔਰ ਸਾਨੂੰ ਇਸ ਗੱਲ ਤੋਂ ਵੀ ਸਿੱਖਿਆ ਮਿਲਦੀ ਹੈ ਕਿ ਜਿਹੜੇ ਸਾਡੀ ਨੌਜਵਾਨ ਕੁਛ ਪੀੜ੍ਹੀ, ਨੌਜਵਾਨ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਉਹ ਸਾਰਿਆਂ ਨੂੰ, ਨਸ਼ਾ ਕਰਨ ਵਾਲਿਆਂ ਨੂੰ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਕਿ ਜਿੰਨੇ ਅੱਜ ਨੌਜਵਾਨ ਵੀਰ, ਬੜਾ ਜੋਸ਼ ਦੇਖਣ ਨੂੰ ਮਿਲਿਆ ਕਿ ਇਹ ਸਾਰੇ ਨਸ਼ਿਆਂ ਤੋਂ ਰਹਿਤ ਨੇ ਔਰ ਜਿਹੜੇ ਨਸ਼ਿਆਂ 'ਚ ਲੱਗੇ ਹੋਏ ਬੱਚੇ ਨੇ, ਉਹਨਾਂ ਨੂੰ ਇਹਨਾਂ ਤੋਂ ਸੇਧ ਲੈ ਕੇ ਨਸ਼ਿਆਂ ਨੂੰ ਤਿਆਗ ਕੇ ਔਰ ਐਸੀ ਪਿਆਰ ਦੀ ਭਾਵਨਾ, ਖੂਨਦਾਨ ਦੀ ਆਪਣੇ ਅੰਦਰ ਭਾਵਨਾ ਪੈਦਾ ਕਰਨੀ ਚਾਹੀਦੀ ਹੈ। ਕਿਸੇ ਦੀ ਜਾਨ ਬਚਾਉਣ ਲਈ ਸਾਨੂੰ ਪ੍ਰਯਾਸ ਕਰਨਾ ਚਾਹੀਦਾ। ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਇਹ ਕੰਮ ਹੈ। ਜਿੱਥੇ ਮੈਂ ਕਮਲ ਸਿੱਕਾ ਜੀ ਨੂੰ ਸ਼ਰਧਾਂਜਲੀ ਦਿੰਦਾ, ਉੱਥੇ ਇਹਨਾਂ ਸਾਰੇ ਵੀਰਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ।
ਸਾਡੇ ਬਹੁਤ ਹੀ ਪਿਆਰਾ ਭਰਾ, ਜੋ ਕਿ ਅੱਜ ਉਹਦਾ ਜਨਮ ਦਿਨ, ਉਹਦੀ ਯਾਦ 'ਚ ਬਲੱਡ ਕੈਂਪ ਅੰਬੇਦਕਰ ਭਵਨ 'ਚ ਲਗਾਇਆ ਗਿਆ ਹੈ, ਜਿੱਥੇ ਤੁਸੀਂ ਦੇਖੋਗੇ ਸਾਰੇ ਯੂਥ ਦੇ ਸਾਥੀ ਲੁਧਿਆਣੇ 'ਚੋਂ ਉਹਨਾਂ ਦੀ ਉਹਨਾਂ ਦੀ ਟੀਮ, ਉਹਨਾਂ ਦੇ ਸਾਰੇ ਸਾਥੀ ਇੱਥੇ ਸਾਰੇ ਪਹੁੰਚੇ ਨੇ, ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਭੀੜ, ਇੰਨਾ ਰਸ਼, ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। 3 ਵਜੇ 500 ਤੋਂ ਪਲੱਸ ਯੂਨਿਟ ਹੋ ਚੁੱਕਾ ਵਾ ਤੇ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਿੱਕਾ ਜੀ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਸੋਚ ਬਰਕਰਾਰ ਰੱਖਣ ਵਾਸਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਤੇ ਤੁਸੀਂ ਦੇਖੋਗੇ ਕਿ ਯੂਥ ਨੂੰ ਵੀ ਚੰਗਾ ਮੈਸੇਜ ਆ, ਜਦੋਂ ਅਸੀਂ ਚੰਗੇ ਕੰਮ ਕਰਦੇ ਹਾਂ ਤੇ ਸਾਡੇ ਨਾਲ ਬਹੁਤ ਜ਼ਿਆਦਾ ਸਾਥੀ ਜੁੜਦੇ ਆ ਔਰ ਲੋਕਾਂ 'ਚ ਜਦੋਂ ਚੰਗਾ ਕੰਮ ਹੁੰਦਾ ਤੇ ਸਾਥੀਆਂ ਦੀ ਬਹੁਤ ਹੀ ਲੋਕਪ੍ਰਿਯਤਾ ਹੁੰਦੀ ਹੈ। ਇਸ ਕਰਕੇ ਅੱਜ 500 ਤੋਂ ਵੱਧ ਯੂਨਿਟ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਜਿੱਥੇ ਸਾਥੀਆਂ ਨੂੰ ਕਿਸੇ ਨੂੰ ਲੋੜ ਪੈਂਦੀ ਹੈ, ਸਾਡੇ ਸਾਰੇ ਸਾਥੀ ਉਹਦੇ ਬਲੱਡ ਡੋਨੇਟ ਕਰਦੇ।
ਇਸ ਤਰ੍ਹਾਂ ਦੇ ਕੈਂਪ ਇੱਦਾਂ ਹੀ ਨਿਰੰਤਰ ਚੱਲਦੇ ਰਹਿਣਗੇ ਜੀ?
ਦੇਖੋ, ਜਿਨ੍ਹਾਂ ਦੀ ਸੋਚ ਚੰਗੀ ਆ, ਦੋਸਤੀ ਆ ਜਿਨ੍ਹਾਂ ਦੀ, ਉਹਨਾਂ ਦੇ ਇੱਥੇ ਸੈਂਕੜੇ, ਜਿਵੇਂ ਹਜ਼ਾਰਾਂ ਦੋਸਤ ਪਹੁੰਚੇ ਨੇ, ਇੱਦਾਂ ਹੀ ਜਦੋਂ ਚੰਗੇ ਕੰਮ ਆਪਾਂ ਕਰਾਂਗੇ, ਉਪਰਾਲਾ ਕਰਾਂਗੇ ਤੇ ਸਾਡੇ ਨਾਲ ਸਾਥੀ ਹੋਰ ਜੁੜਨ।
ਅੱਜ ਕਮਲ ਸਿੱਕਾ, ਜੋ ਕਿ ਸਾਡੇ ਸਾਰਿਆਂ ਦਾ ਹੀ ਬਹੁਤ ਹੀ ਹਰਮਨ ਪਿਆਰਾ ਨੌਜਵਾਨ ਸਾਥੀ ਸੀ, ਅੱਜ ਉਸ ਦੇ ਜਨਮ ਦੇ ਦਿਵਸ ਦੇ ਮੌਕੇ ਦੇ ਉੱਤੇ ਉਸ ਦੇ ਦੋਸਤਾਂ ਨੇ, ਉਸ ਦੇ ਚਾਹਣ ਵਾਲਿਆਂ ਨੇ ਜੋ ਇੱਕ ਅੱਛਾ ਉਪਰਾਲਾ ਕੀਤਾ, ਲੋੜਵੰਦਾਂ ਦੀ ਮਦਦ ਦੇ ਲਈ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਔਰ ਅੱਜ ਤੁਸੀਂ ਦੇਖ ਰਹੇ ਹੋ ਵੀ 500 ਤੋਂ ਉੱਤੇ ਬਲੱਡ ਜਿਹੜਾ ਡੋਨੇਟ ਹੋ ਚੁੱਕਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਉਹਦੇ ਦੋਸਤ ਹੈ, ਸਾਥੀ ਹੈ, ਇਸੇ ਤਰ੍ਹਾਂ ਉਸ ਦੀ ਯਾਦ ਦੇ ਵਿੱਚ ਸਮਾਜ ਸੇਵਾ ਦੇ ਕੰਮ ਲੋੜਵੰਦ ਲੋਕਾਂ ਦੀ ਮਦਦ ਦੇ ਲਈ ਆਉਣ ਵਾਲੇ ਸਮੇਂ ਦੇ ਸਮੇਂ-ਸਮੇਂ ਸਿਰ ਜਿਹੜੇ ਕਰਦੇ ਰਹਿਣਗੇ।
ਅੱਜ ਸਾਰੇ ਸਾਡੇ ਭਰਾ, ਸਾਰੇ ਸਾਡੇ ਮਿੱਤਰ ਅੱਜ ਕਮਲ ਸਿੱਕਾ ਜੀ ਦੇ ਜਿਹੜਾ ਇਹਨਾਂ ਨੇ ਅੱਜ ਬਲੱਡ ਕੈਂਪ ਲਗਾਇਆ, ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਨੇ ਇਹਨਾਂ ਦੀ ਯਾਦ ਦੇ ਵਿੱਚ। ਔਰ ਅੱਜ ਮੈਨੂੰ ਪਤਾ ਲੱਗਿਆ ਵੀ 3 ਵਜੇ ਤੋਂ ਪਹਿਲਾਂ ਪਹਿਲਾਂ 500 ਯੂਨਿਟ ਉਹ ਹੋ ਚੁੱਕੀ ਆ ਔਰ ਹਲੇ ਮੈਨੂੰ ਲੱਗਦਾ ਵੀ 100 200 ਦੇ ਕਰੀਬ ਕਰੀਬ ਹੋਰ ਯੂਨਿਟ ਜਾਊਗੀ। ਔਰ ਕਮਲ ਸਿੱਕਾ ਜੀ ਦੀ ਇੰਨੀ ਇਹਨਾਂ ਦੇ ਯਾਰਾਂ ਦੋਸਤਾਂ ਨਾਲ ਔਰ ਮੁਹੱਲੇ ਦੇ ਵਿੱਚ ਔਰ ਏਰੀਏ ਦੇ ਵਿੱਚ ਇੰਨੀ ਇਹਨਾਂ ਨੇ ਆਪਣੀ ਬਣਾ ਕੇ ਰੱਖੀ ਹੋਈ ਆ ਕਿ ਇਹਨਾਂ ਦੇ ਨਾਮ ਨੂੰ ਔਰ ਇਹਨਾਂ ਦੀ ਸੋਚ ਨੂੰ ਔਰ ਲੋਕ ਇੰਨੇ ਚਾਹੁੰਦੇ ਨੇ ਔਰ ਇਹਨਾਂ ਦੇ ਨਾਮ ਸੁਣ ਕੇ ਹੀ ਇੱਥੇ ਬਲੱਡ ਆਪਣਾ ਖੂਨਦਾਨ ਕਰਨ ਆ ਜਾਂਦੇ ਨੇ ਔਰ ਕਹਿੰਦੇ ਨੇ ਵੀ ਖੂਨਦਾਨ ਮਹਾਦਾਨ। ਸੋ ਮੈਂ ਸਾਰੇ ਦੋਸਤਾਂ, ਮਿੱਤਰਾਂ, ਆਪਣੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਹੜੇ ਇੱਥੇ ਆ ਕੇ ਖੂਨਦਾਨ ਦੇ ਕੇ ਗਏ ਨੇ।
ਭਾਈ, ਅੱਜ ਦਾ ਕੈਂਪ ਦਾ ਤੁਸੀਂ ਦੇਖ ਲਓ, ਮੇਲਾ ਲੱਗਿਆ ਹੋਇਆ ਕਮਲ ਸਿੱਕੇ ਦੇ ਨਾਮ ਤੇ। ਅੱਜ ਜਨਮ ਦਿਨ ਆ ਉਹਨਾਂ ਦਾ, ਜਨਮ ਦਿਨ ਆ ਤੇ ਉਹਨਾਂ ਦੀ ਯਾਦ ਦੇ ਵਿੱਚ ਕੈਂਪ ਰੱਖਿਆ ਸੀਗਾ। ਤੁਹਾਨੂੰ ਮੈਂ ਕੱਲ੍ਹ ਵੀ ਮੈਸੇਜ ਲਾਇਆ ਸੀ ਕਿ ਬਹੁਤ ਵੱਡੇ ਪੱਧਰ ਤੇ ਮੈਸੇਜ ਆਊਗਾ। ਉਹੀ ਗੱਲ ਅੱਜ ਦੇਖਣ ਨੂੰ ਮਿਲ ਰਹੀ, ਬਹੁਤ ਵੱਡੇ ਪੱਧਰ ਤੇ ਮੈਸੇਜ ਲੱਗਾ। ਲੁਧਿਆਣੇ ਸ਼ਹਿਰ ਨੂੰ, ਪੰਜਾਬ ਦੇ ਵਿੱਚ ਪਹਿਲਾ ਐਸਾ ਬਲੱਡ ਕੈਂਪ ਹੋਊਗਾ ਕਿ ਜਿੱਥੇ ਲੋਕ ਆਪ ਆਪਣਾ ਨਾਮ ਲਿਖਾ ਰਹੇ ਨੇ ਖੂਨ ਦੇਣ ਲਈ ਕਿ ਮੇਰਾ ਨਾਮ ਲਿਖੋ, ਮੈਂ ਦੇਣਾ, ਮੈਂ ਦੇਣਾ ਖੂਨ। ਤੁਸੀਂ ਹੁਣ ਦੇਖ ਹੀ ਸਕਦੇ ਹੋ, ਹੱਲੇ ਵੀ 80 ਬੰਦੇ ਪੈਂਡਿੰਗ ਆ ਜਿਹੜੇ ਖੂਨ ਦੇਣ ਨੂੰ ਬੈਠੇ ਆ। ਹੱਲੇ ਹੋਰ ਵੀ, ਹੱਲੇ ਦਾ ਟਾਈਮ ਤੇ 1.5-2 ਘੰਟੇ ਪਏ ਆ। ਦੇਖੋ ਕੁਛ ਕਿੰਨੇ ਕੁ ਡੋਨਰ ਹੋ ਸਕਦੇ ਆ। ਭਾਈ, ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਜਿਹੜੀ ਵੀ ਐਕਟੀਵਿਟੀ ਕਮਲ ਸਿੱਕੇ ਦੀ, ਕੋਈ ਵੀ ਐਕਟੀਵਿਟੀ ਕਰਾਂਗੇ, ਕਮਲ ਸਿੱਕੇ ਦੇ ਨਾਂ ਤੇ ਐਕਟੀਵਿਟੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਪਹੁੰਚੇ ਹੋ ਇੱਥੇ, ਬਾਈਟ ਕਰ ਸਕਦੇ ਕੋਈ, ਕੀ ਕਹਿਣਾ ਚਾਹੋਗੇ ਅੱਜ?
ਮੈਂ ਪਹਿਲਾਂ ਤਾਂ ਜਿੰਨੇ ਇੱਥੇ ਸਾਰੇ ਭਰਾ ਆਏ ਨੇ ਮੇਰੇ, ਸਾਰੇ ਜਿੰਨੇ ਵੀ ਕੋਈ ਲੀਡਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪਿੰਨ ਹਿੱਲ ਗਈ ਮੇਰੀ ਹੁਣ।
ਤੇ ਮੈਂ ਆਪਣੇ ਛੋਟੇ ਭਰਾ ਕਮਲ ਸਿੱਕਾ ਨੂੰ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਉੱਥੇ ਹੀ ਸਾਰਿਆਂ ਤੋਂ ਆਸ ਕਰਦਾ ਵੀ ਹਮੇਸ਼ਾ ਉਹਨੂੰ ਯਾਦ ਕਰਦੇ ਇਦਾਂ ਦੇ ਕੈਂਪ ਆਪਾਂ ਨੂੰ ਲਗਾਉਣੇ ਚਾਹੀਦੇ ਆ ਤੇ ਇਹੀ ਇਸ ਤੋਂ ਵੱਡੀ ਸ਼ਰਧਾਂਜਲੀ ਉਸ ਨੂੰ ਕੋਈ ਨਹੀਂ ਹੋ ਸਕਦੀ।
ਤੂੰ ਭੇਜ ਦੀ ਹੁਣ।
ਪਰਿਵਾਰ ਲਈ ਕੀ ਕਹਿਣਾ ਚਾਹੁੰਦੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ?
ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਆਪਾਂ ਇਹ ਕੈਂਪ ਵੱਲ ਧਿਆਨ ਦਿੱਤਾ, ਇੱਕ ਵਾਰ ਉਹਦੇ ਪਰਿਵਾਰ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ, ਉਹਦਾ ਵੀ ਧਿਆਨ ਰੱਖਿਆ ਜਾਵੇ। ਜਿਹੜੀ ਵੀ ਉਹਨੂੰ ਕੋਈ ਪਰਿਵਾਰ ਨੂੰ ਕਿਸੇ ਚੀਜ਼ ਦੀ ਜਾਂ ਕਮੀ ਹੈ ਤੇ ਆਪਾਂ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਮੈਂ ਇੰਨਾ ਹੀ ਕਹਿੰਦਾ, ਮੀਡੀਆ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਬਹੁਤ ਹੀ ਪਿਆਰੇ ਵੀਰ ਕਮਲ ਸਿੱਕਾ ਜੀ ਦਾ ਜਨਮ ਦਿਹਾੜਾ ਹੈ। ਸੋ ਕਮਲ ਸਿੱਕਾ ਜੀ ਦੀ ਯਾਦ ਦੇ ਵਿੱਚ ਅੱਜ ਸਾਰੇ ਸਾਥੀਆਂ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਠਾਠਾਂ ਮਾਰਦਾ ਇਕੱਠ, ਸੈਂਕੜੇ ਸਾਡੇ ਜਿਹੜੇ ਸਾਥੀ ਹੈ ਉਹ ਖੂਨਦਾਨ ਕਰ ਰਹੇ ਹੈ। ਸੋ ਇਹ ਖੱਟਿਆ ਸਿੱਕਾ ਜੀ ਨੇ, ਸੋ ਸਿੱਕਾ ਜੀ ਨੇ ਇਹ ਪਿਆਰ ਖੱਟਿਆ। ਜਿੱਥੇ ਸਾਡੇ ਸਾਥੀਆਂ ਨੇ ਖੂਨ ਦਿੱਤਾ ਹੈ, ਉੱਥੇ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਨੇ ਵੀ ਖੂਨ ਦਿੱਤਾ ਹੈ। ਸੋ ਕਮਲ ਸਿੱਕਾ ਜੀ ਇੱਕ ਸੇਵਾ ਭਾਵ ਨੂੰ ਜਿਹੜਾ ਲੈ ਕੇ ਚੱਲ ਰਹੇ ਸੀ, ਉਹ ਅੱਜ ਚਾਹੇ ਸਾਡੇ 'ਚ ਨਹੀਂ, ਲੇਕਿਨ ਉਹਨਾਂ ਦੇ ਜਿਹੜੇ ਸਾਥੀ, ਉਹਨਾਂ ਦੀ ਟੀਮ ਹੈ, ਉਹ ਉਹਨਾਂ ਦੀ ਸੇਵਾ ਭਾਵ ਦੀ ਜਿਹੜੀ ਗੱਲ ਹੈ ਉਹਨੂੰ ਐਦਾਂ ਹੀ ਅੱਗੇ ਉਜਾਗਰ ਕਰਦੀ ਰਹੂਗੀ, ਲੋਕਾਂ ਦੇ ਵਿੱਚ ਸੇਵਾ ਕਰਦੀ ਰਹੂਗੀ। ਸੋ ਬੜਾ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਿੱਕਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ ਤੇ ਸਾਰੇ ਸਾਥੀਆਂ ਵੱਲੋਂ ਜਿਹੜਾ ਅੱਜ ਬਲੱਡ ਡੋਨੇਸ਼ਨ ਕੀਤਾ ਗਿਆ, ਪ੍ਰਮਾਤਮਾ ਦੇ ਵੱਲੋਂ ਬੜਾ ਬੜਾ ਸ਼ੁਕਰਗੁਜ਼ਾਰ ਕਰਦੇ ਹਾਂ ਸਾਰੇ ਸਾਥੀਆਂ ਦਾ।